ਕੋਇਲਾਂ ਦੇ ਨਾਲ ਲੋਡਡ ਟਰਾਲਾ ਪਲਟ ਜਾਂਦਾ ਹੈ।
ਲਾਈਟ ਲੈ ਜਾ ਤੇ ਲਾਈਟ ਨਹੀਂ ਟੁੱਟੀ, ਜੇ ਤਾਰ ਟੁੱਟ ਜਾਂਦੀ, ਇੱਕ ਦੋ ਬੰਦੇ ਤੋਂ ਮਾਰ ਦਿੰਦੀ ਆ।
ਇੱਕ ਹੋਰ ਤਸਵੀਰ ਬਿਆਨ ਕਰਦੀ ਹੈ ਕਿ ਹਾਦਸੇ ਦੇ ਵਿੱਚ ਜਿਹੜੀ ਕਿ ਤੇਲ ਵਾਲੀ ਟੈਂਕੀ ਹੈ, ਉਹ ਵੀ ਨੁਕਸਾਨੀ ਗਈ ਹੈ। ਅੰਬਾਲਾ ਲੁਧਿਆਣਾ ਮੁੱਖ ਮਾਰਗ ਦੇ ਉੱਪਰ ਖੜੇ ਹਾਂ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿਹੜਾ ਕਿ ਵੱਡਾ ਟਰਾਲਾ ਹੈ ਉਹ ਪਲਟ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਵੱਡਾ ਹਾਦਸਾ ਹੋਇਆ ਕਿ ਪੂਰਾ ਜਿਹੜਾ ਕਿ ਇਹ ਵੱਡਾ ਹੈਵੀ ਟਰਾਲਾ ਹੈ, ਜਿਸ ਦੇ ਉੱਪਰ ਜਿਹੜੇ ਕਿ ਸਟੀਲ ਦੀਆਂ ਕੋਇਲਾਂ ਲੋਡਡ ਸਨ, ਅਚਾਨਕ ਉਹ ਪਲਟ ਜਾਂਦਾ ਹੈ। ਤਸਵੀਰਾਂ ਦੇ ਨਾਲ ਤੁਹਾਨੂੰ ਬਿਆਨ ਕਰਾਂਗੇ ਕਿ ਆਖਿਰਕਾਰ ਕੀ ਵੱਡੀ ਵਜ੍ਹਾ ਰਹੀ ਹੈ ਇਸ ਹਾਦਸੇ ਦੇ ਪਿੱਛੇ। ਤਸਵੀਰਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜੀ ਉਹ ਕੱਚੀ ਰੋਡ ਹੈਗੀ ਹੈ, ਜਦੋਂ ਉਸ ਤੋਂ ਉੱਪਰ ਜਿਹੜਾ ਕਿ ਟਰਾਲਾ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਇਸੇ ਦਰਮਿਆਨ ਜਿਹੜਾ ਕਿ ਟਰਾਲੇ ਦਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਅਤੇ ਜਿਹੜੇ ਕਿ ਟਰਾਲੇ ਦੇ ਵਿੱਚ ਵੱਡੀਆਂ ਸਟੀਲ ਦੀਆਂ ਹੈਵੀ ਕੋਇਲਾਂ ਲੋਡਡ ਸਨ, ਉਹ ਇੱਕ ਪਾਸੇ ਨੂੰ ਆ ਜਾਂਦੀਆਂ ਨੇ। ਡਰਾਈਵਰ ਵਾਲੀ ਸਾਈਡ ਤੇ ਆਉਣ ਜਾਣ ਕਰਕੇ ਇਹ ਜਿਹੜਾ ਕਿ ਪੂਰੇ ਦਾ ਪੂਰਾ ਟਰਾਲਾ ਪਲਟ ਚੁੱਕਿਆ ਅਤੇ ਹੁਣ ਜਿਹੜਾ ਕਿ ਪੂਰੀ ਇੱਥੇ ਵੱਡਾ ਜਿਹੜਾ ਕਿ ਹਾਦਸਾ ਵਾਪਰਿਆ। ਨਾਲ ਹੀ ਤਸਵੀਰ ਇੱਕ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾ ਪਰਸਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਵੀ ਦਿਖਾਈਆਂ ਜਾਣ ਜਿੱਥੇ ਕਿ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਅਤੇ ਕਿਸਾਨ ਤਕਰੀਬਨ ਇੱਥੇ 2.5 ਮਹੀਨੇ ਤੋਂ ਡਟੇ ਹੋਏ ਨੇ ਆਪਣੇ ਹੱਕਾਂ ਨੂੰ ਲੈ ਕੇ। ਬਿਲਕੁਲ ਉਸ ਮੋਰਚੇ ਦੇ ਨੇੜੇ ਹੀ ਜਿਹੜਾ ਕਿ ਹੈਵੀ ਕੋਇਲਾਂ ਦੇ ਨਾਲ ਲੋਡਡ ਟਰਾਲਾ ਪਲਟ ਜਾਂਦਾ ਹੈ, ਜਿਸ ਕਰਕੇ ਕਾਫੀ ਵੱਡਾ ਨੁਕਸਾਨ ਵੀ ਹੋਇਆ। ਇੱਕ ਹੋਰ ਤਸਵੀਰ ਬਿਆਨ ਕਰਦੀ ਹੈ ਕਿ ਹਾਦਸੇ ਦੇ ਵਿੱਚ ਜਿਹੜੀ ਕਿ ਤੇਲ ਵਾਲੀ ਟੈਂਕੀ ਹੈ ਉਹ ਵੀ ਨੁਕਸਾਨੀ ਗਈ ਹੈ। ਖੁਦਾ ਦੀ ਜਿਹੜੀ ਉਹ ਰਹਿਮਤ ਹੈਗੀ ਹੈ ਕਿ ਕੋਈ ਵੱਡਾ ਹਾਦਸਾ ਵਾਪਰਨ ਤੋਂ ਜਿਹੜਾ ਕਿ ਬਚਾ ਰਿਹਾ ਹੈ। ਜਾਂ ਜਿਸ ਤਰ੍ਹਾਂ ਦੇ ਨਾਲ ਇਹ ਵਾਲੀ ਤੇਲ ਵਾਲੀ ਟੈਂਕੀ ਦਾ ਨੁਕਸਾਨ ਹੋਇਆ, ਤੇਲ ਲੀਕੇਜ ਹੋਈ ਹੈ, ਪੂਰੇ ਦਾ ਪੂਰਾ ਤੇਲ ਸੜਕ ਦੇ ਉੱਪਰ ਡੁੱਲਿਆ, ਤਾਂ ਇਸ ਨੂੰ ਲੈ ਕੇ ਕੋਈ ਵੱਡੇ ਜਿਹੜਾ ਕਿ ਘਟਨਾਕ੍ਰਮ ਵੀ ਵਾਪਰ ਸਕਦਾ ਸੀ, ਪਰ ਇਸ ਤਰ੍ਹਾਂ ਦੇ ਜਿਹੜੇ ਕਿ ਵੱਡੇ ਨੁਕਸਾਨ ਤੋਂ ਬਚਾ ਰਿਹਾ ਟਰੱਕ ਡਰਾਈਵਰ, ਜਿਹੜਾ ਕਿ ਇਸ ਸਮੇਂ ਮੌਕੇ ਤੇ ਉੱਪਰ ਤਾਂ ਮੌਜੂਦ ਨਹੀਂ ਹੈ, ਪਰ ਜਿਹੜੇ ਕੁਝ ਲੋਕ ਇੱਥੇ ਪਹੁੰਚੇ ਹੋਏ ਹੈਗੇ ਨੇ, ਜਿਹੜਾ ਕਿ ਡਰਾਈਵਰ ਦੇ ਨਾਲ ਸਾਥੀ ਸੀਗਾ ਉਹ ਮੌਕੇ ਦੇ ਉੱਪਰ ਮੌਜੂਦ ਸੀ। कैसे हुआ ये हादसा?
ऊपर चढ़ा रहे थे गाड़ी, इसलिए पलटा है। ये जो रील है, ये सब रील मतलब क्या ये ड्राइवर ये तो वहाँ जाना बस, क्या नाम वो बताएगा, उस्ताद बताएगा अपना।
कहाँ से कहाँ जाना से ट्राले ने?
उस्ताद आ रहा है, उस्ताद बताता है तुमको सारी खबर।
नहीं, जब ये हादसा हुआ तब भी तो आप उसके साथ थे?
नहीं, मैं तभी आऊँ गाड़ी।
ਹਾਂਜੀ ਭਾਈ, ਤੁਸੀਂ ਮੌਕੇ ਦੇ ਉੱਪਰ ਪਹੁੰਚੇ ਹੋ, ਤੁਹਾਡੇ ਅੱਖੀਂ ਦੇਖਿਆ ਘਟਨਾਕ੍ਰਮ ਹੈ, ਕਿਵੇਂ ਹੋਇਆ ਹਾਦਸਾ?
हेलो।
ਭਾਜੀ ਦੇਖੋ, ਇਹ ਨਾ ਸਾਡਾ ਅੰਦੋਲਨ ਚੱਲ ਰਿਹਾ ਕਿਸਾਨੀ, ਉਹਦੇ ਕਰਕੇ ਥੋੜ੍ਹਾ ਜਿਹਾ ਅਸੀਂ ਰੋਡ ਬੰਦ ਕੀਤਾ ਹੋਇਆ, ਕਿਉਂਕਿ ਰੋਂਗ ਸਾਈਡ ਏ ਅਤੇ ਕਿਉਂਕਿ ਫਲਾਈਓਵਰ ਇੱਥੇ ਸਾਡੇ ਹੈਗਾ ਨਹੀਂ ਭਾਜੀ।
ਹੂੰ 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 ਹੂੰ
ਅਤੇ ਇਹ ਕਿਸਾਨੀ
ਹੂੰ
ਤੇ ਇਹ ਜਿਹੜੇ ਆਏ ਨੇ ਆਪਣੇ, ਇਹਨਾਂ ਨੇ ਜਾਣਾ ਸੀਗਾ ਬਨਾਰਸ, ਤੇ ਇਹ ਆਏ ਨੇ ਕੱਚੀ ਸੜਕ ਤੋਂ ਜਿਹੜੀ ਨੀਚੇ ਨੀਚੇ ਆਉਂਦੀ ਆਪਣੀ, ਤੇ ਉਹਦੇ ਕਰਕੇ ਸਵੇਰੇ ਕਿੱਥੇ ਇਹਨਾਂ ਨੇ ਇੱਕਦਮ ਗੱਡੀ ਚੜਾਈ ਭਾਜੀ ਤੇ ਉਲਟ ਗਈ ਭਾਜੀ, ਕਿਉਂਕਿ ਇਹਨਾਂ ਕੋਲ ਸੇਫਟੀ ਨਹੀਂ ਹੁੰਦੀ ਭਾਜੀ।
ਜੀ। ਹੂੰ ਜੀ। ਹੂੰ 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 ਹੂੰ
ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਲੱਕੜਾਂ ਨੇ, ਦੇਖੋ ਇੱਕ ਵਾਰੀ ਦੇਖ ਲਓ, ਇਹ ਲੱਕੜਾਂ ਨਾਲ ਦਿੰਦੇ ਨੇ ਭਾਜੀ ਸਹਾਰਾ।
ਹੂੰ ਹੂੰ ਜੀ। ਹੂੰ
ਇਹ ਜਲੇ ਗੱਡੀ ਇਸ ਲੈਵਲ ਤੇ ਆਈ ਨਾ ਭਾਜੀ, ਇਹ ਲੱਕੜਾਂ ਤੁਹਾਨੂੰ ਪਤਾ ਕਿੰਨਾ ਕੀ ਸਹਾਰਾ ਦੇ ਦੇਣਗੀਆਂ।
ਹੂੰ ਜੀ।
ਤੇ ਇਹ ਜਿਹੜੀ ਇਹ ਆਪਣੇ ਕਵੈਲਾਂ ਇਹ ਇੱਧਰ ਨੂੰ ਆ ਗਈਆਂ ਭਾਜੀ, ਤੇ ਇਸ ਕਰਕੇ ਟਰਾਲੇ ਦਾ ਨੁਕਸਾਨ ਹੋਇਆ।
ਕੋਇਲਾਂ ਵੱਡੀਆਂ ਲੋਹੇ ਦੀਆਂ। ਹੂੰ ਹੂੰ
ਸ਼ੁਕਰ ਏ ਕੋਈ ਬੱਚਾ ਨਹੀਂ ਆਇਆ ਥੱਲੇ, ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ।
ਹੂੰ ਹੂੰ
ਚਲੋ ਮਹਾਰਾਜ ਨੇ ਕਿਰਪਾ ਇੰਨੀ ਕੀਤੀ ਹੈ ਕਿ ਆਪਣਾ ਕੋਈ ਇਨਸਾਨੀ ਨੁਕਸਾਨ ਨਹੀਂ ਹੋਇਆ।
ਹੂੰ ਹੂੰ ਹੂੰ। ਸੋ ਪ੍ਰਤੱਖਦਰਸ਼ੀ ਵੀ ਮੌਜੂਦ ਨੇ। ਤੁਸੀਂ ਇਹ ਦੇਖਿਆ ਜੀ ਕਿਵੇਂ ਹਾਦਸਾ ਹੋਇਆ ਤੇ ਜਦੋਂ ਇੱਕ ਟਰਾਲਾ ਪਲਟਿਆ, ਕੋਈ ਇੱਥੇ ਆਸ-ਪਾਸ ਲੋਕੀ ਮੌਜੂਦ ਤਾਂ ਸਨ?
ਹੈ ਤੇ ਦੋ ਤਿੰਨ ਚਾਰ ਜਨਾਂ ਦੀ ਜੀ।
ਹੂੰ, ਬਚਾਅ ਹੋ ਗਿਆ ਉਹਨਾਂ ਦਾ?
ਬਚਾਅ ਹੋ ਗਿਆ ਜੀ।
ਹੂੰ
ਇੱਕ ਗੱਡੀ ਖੜੀ ਸੀ ਜੀ, ਦੋ ਬੁੱਢੀਆਂ ਖੜੀਆਂ ਦੀ ਉਰੇ,
ਗੱਡੀ ਖੜੀ ਹੈ ਕੋਰੇ ਬੀਬੀਆਂ ਤੇ ਤਿੰਨ ਬੀਬੀਆਂ,
ਹਾਂਜੀ।
ਦੋ ਬੁੱਢੀਆਂ ਖੜੀਆਂ ਨੇ ਉਰੇ, ਇੱਕ ਗੱਡੀ ਖੜੀ ਸੀ,
ਹੂੰ ਹੂੰ
ਤਿੰਨ ਬੀਬੀਆਂ ਬਚ ਗਈਆਂ, ਬਚਾਓ।
ਬਸ ਕੁਦਰਤੀ ਬਚ ਗਈਆਂ, ਫਰਕ ਰਹਿ ਗਿਆ।
ਹੂੰ।
ਹਾਂ
ਸੋ ਤੁਹਾਡੇ ਅੱਖੀ ਦੇਖਿਆ ਹੋਇਆ ਹਾਦਸਾ ਹੈਗਾ ਜੀ?
ਹਾਂ ਹਾਂ, ਮੈਂ ਉਰੇ ਚਾਹ ਪੀਣ ਲੱਗ ਰਹੇ ਤੇ ਆ ਤੰਬੂ ਮੈਂ ਆਏ, ਤੰਬੂ ਮੈਂ ਤੇ ਮੈਂ ਸਾਹਮਣੇ।
ਚਾਹ ਪੀਣ ਲੱਗੇ ਜੀ ਅਸੀਂ।
ਅੱਛਾ ਜੀ।
ਹਾਂ ਜੀ,
ਤੇ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਤੇਲ ਵਾਲੀ ਟੈਂਕੀ ਵੀ ਪੂਰੀ ਨੁਕਸਾਨੀ ਗਈ ਹੈ, ਤੇਲ ਡੁੱਲਿਆ ਜੇ।
ਉਹ ਫਿਰ ਜਦ ਪਲਟ ਗਿਆ ਤਾਂ ਉਹ ਨਹੀਂ ਹੈ ਨੁਕਸਾਨ ਤੋਂ ਫਿਰ ਜੀ, ਜਦ ਪਲਟੇ ਗਿਆ ਜਦ
ਹੂੰ ਹੂੰ
ਗੱਡੀ ਪਲਟੀ
ਮਾਰੀ ਲਾਈਟ ਲੈ ਰਿਹਾ ਤਾਂ ਲਾਈਟ ਨਹੀਂ ਟੁੱਟੀ, ਜੇ ਤਾਰ ਟੁੱਟ ਜਾਂਦੀ ਇੱਕ ਦੋ ਬੰਦੇ ਤੋਂ ਮਾਰ ਦਿੰਦੀ ਆ।
ਹਾਂ।
ਉਹਦੇ ਕੋਲ ਤਾਰ ਟੁੱਟ ਕੇ ਦੋ ਪਿਆ ਡੰਡਾ, ਜੇ ਕਿਤੇ ਤਾਰ ਉੱਪਰ ਤੇ ਟੁੱਟ ਜਾਂਦੀ ਆ, ਲੋਹੇ ਮਾ ਆ
ਹੂੰ ਹੂੰ
ਤਾਰ ਲੱਗੀ ਵੀ ਉੱਪਰ।
ਹੂੰ
ਜਾਂਦਾ, ਲੋਹੇ ਮਾ ਆ ਕੇ ਕਰੰਟ ਆ ਕੇ ਬੰਦੇ ਨੂੰ ਵੀ ਮਾਰ ਸਕਦੀ ਆ।
ਹੂੰ
ਇਹ ਤਾਂ ਕੁਦਰਤੀ ਤਾਰ ਹੀ ਨਹੀਂ ਟੁੱਟੀ।
ਹੋਰ ਕੀ।
ਹੂੰ ਜੀ। ਸੋ ਬਾਕੀ ਕੈਮਰਾ ਪਰਸਨ ਨੂੰ ਕਹੂੰਗੇ ਉਹ ਤਾਰ ਦਿਖਾਈ ਜਾਵੇ ਜਿੱਥੋਂ ਕਿ ਬਿਜਲੀ ਦਾ ਕਨੈਕਸ਼ਨ ਲਿਆ ਗਿਆ।
ਹਾਂ ਜੀ।
ਜਿਹੜੇ ਕਿ ਕਿਸਾਨ ਇੱਥੇ ਤੰਬੂ ਦੇ ਵਿੱਚ ਮੋਰਚਾ ਲਾਈ ਬੈਠੇ ਨੇ, ਇਹਨਾਂ ਦਾ ਕਹਿਣਾ ਜਦੋਂ ਇਹ ਹਾਦਸਾ ਵਾਪਰਿਆ ਤਾਂ ਇਹ ਜਿਹੜੀ ਕਿ ਬਿਜਲੀ ਤਾਰ ਟੁੱਟਣ ਦੀ ਵਜ੍ਹਾ ਕਰਕੇ ਹੋਰ ਵੀ ਜਿਹੜਾ ਨੁਕਸਾਨ ਹੋ ਸਕਦਾ ਸੀ, ਪਰ ਜਿਹੜਾ ਕਿ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਵੱਡੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਟਰਾਲੇ ਦਾ ਨੁਕਸਾਨ ਕਾਫੀ ਹੋਇਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਸ਼ੰਭੂ ਮੋਰਚਾ।